ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਬਾਬਾ fancy ਕਲੋਥ ਹਾਊਸ, ਨੇੜੇ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ। ਹਰ ਰੋਜ਼ ਦੀ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਡਿਜ਼ਾਈਨਰ ਸੂਟ ਰੈਡੀ ਕਰਕੇ ਲੈ ਕੇ ਆ ਗਏ ਹਾਂ, ਜਿਹੜਾ ਕਿ ਕਰੇਪ ਫੈਬਰਿਕ ਦੇ ਉੱਪਰ ਆਪਾਂ ਰੈਡੀ ਕੀਤਾ। ਇਸ ਦੇ ਉੱਤੇ ਆਪਾਂ ਹੈਵੀ ਪੈਨਲ ਬਣਾਇਆ ਹੋਇਆ। ਲੈਫਟ ਸਾਈਡ ਦੇ ਉੱਪਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਫਾਈ ਦੇ ਨਾਲ ਜਿਹੜਾ ਪੈਨਲ ਆ ਉਹ ਬਣ ਕੇ ਰੈਡੀ ਹੋਇਆ, ਤੇ ਰਾਈਟ ਸਾਈਡ ਦੇ ਉੱਪਰ ਆਪਾਂ ਦੋ ਫਲਾਵਰ ਬਣਾਏ ਹੋਏ ਨੇ ਆਪਣੇ ਕਸਟਮਰ ਦੀ ਰਿਕੁਆਇਰਮੈਂਟ ਦੇ ਮੁਤਾਬਕ। ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਉੱਪਰ ਆ ਫਲਾਵਰ ਤੇ ਇੱਕ ਨੀਚੇ ਹੈ। ਤੇ ਇਹਦੇ ਜਿਹੜੇ ਬਾਜੂ ਹੈ, ਬਾਜੂ ਦੇ ਉੱਪਰ ਵੀ ਆਪਾਂ ਜਿਹੜੇ ਸੇਮ ਫਲਾਵਰ ਆ ਉਹ ਬਣਾ ਕੇ ਸੂਟ ਰੈਡੀ ਕੀਤਾ ਹੈ ਜੀ। ਆਲ ਓਵਰ ਸੂਟ ਹੈ ਜੀ ਇਹ। ਤੇ ਜੇਕਰ ਤੁਸੀਂ ਇਸ ਸੂਟ ਦੇ ਪ੍ਰਾਈਸ ਦੀ ਆਪਾਂ ਗੱਲ ਕਰੀਏ ਤਾਂ ਪ੍ਰਾਈਸ ਇਹਦਾ ਰੱਖਿਆ ਜੀ with fabric Baba fancy cloth house ਤੇ ਆਪਾਂ ਸਿਰਫ ਸਤਾਰਾਂ ਸੌ ਰੁਪਏ। ਜੇਕਰ ਤੁਸੀਂ ਵੀ ਇਦਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਸਾਡੇ ਕਿਸੇ ਵੀ ਡਿਜ਼ਾਈਨ ਦੇ ਵਿੱਚ ਕੋਈ ਵੀ ਸੂਟ ਕਿਸੇ ਵੀ ਕਲਰ ਜਾਂ ਫੈਬਰਿਕ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ। ਤੁਸੀਂ ਸਾਡੇ ਸਟੋਰ ਤੇ ਵੀ ਸਾਨੂੰ ਵਿਜ਼ਿਟ ਕਰ ਸਕਦੇ ਹੋ ਜੀ। ਆਪਣਾ ਸਟੋਰ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ ਸਥਿਤ ਹੈ ਜੀ, ਤੇ ਹਫਤੇ ਦੇ ਸੱਤੋਂ ਦਿਨ ਆਪਣਾ ਸਟੋਰ ਆ ਜਿਹੜਾ ਉਹ ਖੁੱਲ੍ਹਾ ਰਹਿੰਦਾ ਹੈ। ਸੋ ਜਲਦੀ ਤੋਂ ਜਲਦੀ ਸਾਨੂੰ ਵਿਜ਼ਿਟ ਕਰੋ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।